ਬਾਈ ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਜਿਵੇਂ ਅੱਜ ਦੇਖ ਰਹੇ ਹੋ ਵੀ ਠੰਡ ਬਹੁਤ ਜ਼ਿਆਦਾ ਹੈ ਤੇ ਤੁੰਗ ਵਾਲੀ ਬੱਕਰੀਆਂ ਦੀ ਮੰਡੀ ਤੇ ਆਪਾਂ ਆਏ ਹੋਏ ਆਂਗੇ, ਦੂਰੋਂ ਦੂਰੋਂ ਆਏ ਹੋਏ ਨੇ ਅੱਜ ਬੰਦੇ, ਤੇ ਗੱਲਬਾਤ ਕਰਦੇ ਹਾਂ ਆਪਾਂ, ਵੀਡੀਓ ਬਣਾਉਣਗੇ, ਬੱਕਰੀਆਂ ਦਿਖਾਉਣਗੇ, ਚੰਗੀ ਕੀਮਤ ਤੇ ਚੰਗੀਆਂ ਬੱਕਰੀਆਂ, ਠੀਕ ਹੈ, ਸਾਰੀ ਚੀਜ਼ਾਂ ਦਿਖਾਵਾਂਗੇ ਅੱਜ ਤੁਹਾਨੂੰ ਆਪਾਂ, ਗੱਲਾਂ ਬਾਤਾਂ ਮਾਰ ਦਿਆਂਗੇ ਬਾਈ। ਪਹਿਲਾਂ ਇਹਦੀਆਂ ਬੱਕਰੀਆਂ ਦਿਖਾ, ਵਧੀਆ ਬੱਕਰੀ ਲਿਆਉਂਦਾ ਇਹ ਵੀ ਮੁੰਡਾ, ਹੁਣ ਪਤਾ ਨਹੀਂ ਕਿੱਥੋਂ ਲਿਆਉਂਦਾ ਭਾਲ ਕੇ, ਵਧੀਆ ਲਿਆਉਂਦਾ ਲਾ ਬਾਈ। ਕੀ ਹਾਲ ਆ ਵੀਰੇ?
ਵਧੀਆ ਵੀਰੇ, ਵਧੀਆ।
ਠੀਕ ਆ, ਵਧੀਆ ਬੱਕਰੀਆਂ ਦਿਖਾਏਗਾ ਕਿ ਘਟੀਆ?
ਵਧੀਆ ਦਿਖਾ ਦੂੰਗਾ ਵੀਰੇ,
ਦਿਖਾ ਚਾਹੇ ਇੱਕ ਦੇ, ਵਧੀਆ ਵਧੀਆ ਚਾਹੀਦੀ ਹੈ।
ਵਧੀਆ ਦਿਖਾ ਦਿੰਦੇ ਆ ਵੀਰੇ।
ਚੱਲ ਦਿਖਾ ਦੇ, ਆ ਜਾ ਬਾਈ, ਲਿਆਈ ਕਰਾ ਨੇੜੇ ਨੇੜੇ ਕਰਕੇ ਦਿਖਾ ਦੇ ਕੈਮਰਾ। ਤੇ ਪਹੁੰਚਿਆ ਕਰੋ ਵੀਰਵਾਰ ਨੂੰ ਤੁੰਗਵਾਲੀ, ਜ਼ਿਲ੍ਹਾ ਬਠਿੰਡਾ।
ਦੇਖੋ ਵੀਰੇ, ਛੇ ਦੰਦ ਪੱਠ ਆ ਵੀਰੇ, ਭਲੂਣ ਸੁੰਦੀ ਆ ਜੇ।
ਛੇ ਦੰਦ।
ਹਾਂ ਜੀ।
ਕਿੰਨੇ ਮਹੀਨੇ ਦੀ ਗੱਭਣ?
ਗੱਭਣ ਹੈਗੀ ਆ ਵੀਰੇ ਸਾਢੇ ਚਾਰ ਮਹੀਨਿਆਂ ਦੀ।
ਸਾਢੇ ਚਾਰ ਮਹੀਨੇ ਦੀ।
ਹਾਂ ਵੀਰੇ।
ਫਿਰ ਦਿਨ ਹੀ ਥੋੜੇ ਲੈਂਦੀ ਆ, ਵੀਹ ਦਿਨ ਲੈਂਦੀ ਆ।
ਹਾਂ ਵੀਰੇ, ਹਾਂ, ਵੀਹ ਦਿਨ ਲੈ ਜੇ, ਪੱਚੀ ਲੈ ਜੇ, ਪੰਜ ਚਾਰ ਦਿਨ ਬਾਅਦ ਉੱਤੇ ਥੱਲੇ ਹੋ ਜੇ।
ਹੂੰ ਹੂੰ ਠੀਕ ਹੈ।
ਹਾਂ, ਛੇ ਆ ਦੰਦ ਵੀਰੇ, ਛੇ ਦੰਦ ਵੀਰੇ।
ਦੰਦਾਂ ਦੀ ਛੇ ਆ, ਪੂਰੇ ਕਰ ਗਈ ਦੰਦ ਛੇ? ਠੀਕ ਹੈ। ਕੀ ਲੱਗਦਾ ਵਜਨ ਦੀ ਕਿਵੇਂ ਹੋਊਗੀ? ਹੋਊਗੀ ਅੱਸੀ ਕਿਲੋ ਦੀ ਬੱਕਰੀ ਹੋਊਗੀ ਨਾ?
ਵਜਨ ਦੀ ਤਾਂ ਹੋਊਗੀ ਵੀਰੇ ਸੱਤਰ ਅੱਸੀ ਕਿਲੋ ਦੀ ਆਰਾਮ ਨਾਲ। ਹਾਂ।
ਥੋੜੀ ਇੱਕ ਵਾਰ ਕੋਈ ਫਾਲਟ ਤਾਂ ਨਹੀਂ ਹੈਗਾ?
ਨਾ ਵੀਰੇ, ਪਹਿਲਾਂ ਭਲੂਣ ਸੂਣਾ ਵੀਰੇ।
ਪਹਿਲਾਂ ਸੁਣਾ ਨੇ ਪਲੂਣ ਆ। ਲੈ ਕੱਦ ਕਾਠ ਦੇਖ ਲਓ ਬਾਈ, ਨਾਲੇ ਬੱਕਰੀ ਭਾਰੀ ਆ, ਪੇਟੀ ਦੀ ਭਾਰੀ ਹੈਗੀ ਬੱਕਰੀ, ਪੇਟੀ ਦੀ ਭਾਰੀ ਆ ਨਾ ਬਾਈ।
ਹਾਂ ਵੀਰੇ।
ਹੂੰ ਤੇ ਆਹ
ਇਹ ਵੀ ਸੂਣ ਵਾਲੀ ਆ ਵੀਰੇ, ਇਹ ਵੀ ਚਾਰ ਮਹੀਨਿਆਂ ਦੀ ਗੱਭਣ।
ਇਹ ਕਿਵੇਂ ਇਹਦੇ ਨਾਲ ਆ ਜਾਂ ਕਿਵੇਂ ਆ?
ਇਹ ਨਾਲ ਹੀ ਆ ਵੀਰੇ, ਦੋਨੇ ਭੈਣਾਂ ਨੇ
ਭੈਣਾਂ ਕਿਵੇਂ ਹੋ ਜਾਣਗੀਆਂ ਯਾਰ? ਇਹ ਰੰਗਾ ਡਾੜਾ।
ਵੀਰੇ। ਇੱਕ ਰੰਗ ਦਾ ਅੱਡ ਅੱਡ ਦੇ, ਫਿਰ ਕੀ ਚੱਕਰ ਆ।
ਅੱਛਾ,
ਹਾਂ ਵੀਰੇ, ਇੱਕ ਹੁਣ ਮੇਰੇ ਕੋਲ ਬੱਚਾ ਬੱਕਰੀ ਸੂਈ ਆ ਵੀਰੇ, ਉਹਦਾ ਇੱਕ ਬੱਚਾ ਭੂਰਾ, ਇੱਕ ਡੱਬਾ, ਜਮਾਂ ਹੀ ਸਲੀਨ ਦੇ ਕੱਪੜਿਆਂ ਵਰਗਾ।
ਇੱਕ ਡੱਬਾ ਹੈ, ਠੀਕ ਹੈ।
ਹਾਂ ਵੀਰੇ।
ਇਹ ਪਹਿਲਾਂ ਸੂਈ ਲੱਗਦੀ ਹੈ, ਇਹ
ਹਾਂ ਵੀਰੇ, ਪਹਿਲਾਂ ਸੂਈ ਹੈ, ਇਹ ਨਹੀਂ ਸੂਈ।
ਆਹ ਨਹੀਂ ਸੂਈ ਹੈਗੀ ਨਾ, ਇਹ ਤੇਜ਼ ਹੈ। ਕੋਈ ਬਿਮਾਰ ਤਾਂ ਨਹੀਂ ਬੱਕਰੀ?
ਨਾ ਵੀਰੇ,
ਉਹ ਕਿੰਨੇ ਮਹੀਨੇ ਦੀ ਗੱਭਣ?
ਉਹ ਵੀ ਇੰਨੀ ਹੈ, ਚਾਰ ਸਾਢੇ ਚਾਰ ਮਹੀਨੇ ਦੀ ਵੀਰੇ।
ਸਾਢੇ ਚਾਰ ਮਹੀਨੇ ਦੀ ਉਹ ਸੂਈ ਹੋਈ ਆ ਬਾਈ।
ਹਾਂ,
ਤੇ ਆਹ ਬੱਕਰੀ ਕਾਲੀ ਹੈ ਜਿਹੜੀ, ਇਹ ਨਹੀਂ ਹੈਗੀ ਸੂਈ। ਹੁਣ ਮੁੱਲ ਵਾੜੀ ਕੀ ਜਾਂਦੇ ਲੈ ਬਾਈ ਉਹ?
ਮੁੱਲ ਬਾੜੀ ਵੀਰੇ ਜੋੜੇ ਦਾ ਅੱਸੀ ਹਜ਼ਾਰ ਰੁਪਇਆ ਕਰਦੇ ਆ।
ਅੱਸੀ ਹਜ਼ਾਰ,
ਹਾਂ,
ਠੀਕ ਹੈ। ਟਾਈਟ ਨਹੀਂ ਹੋ ਜੂ ਕੰਮ? ਕੀ ਲੱਗਦਾ ਆਹ ਬੱਕਰੀ ਕਿੰਨੇ ਬੱਚੇ ਦੇ ਦੂ?
ਚਲੋ ਜੀ, ਬੱਚੇ ਤਾਂ ਹੁਣ ਕੁਛ ਨਹੀਂ ਕਹਿ ਸਕਦੇ ਵੀਰੇ, ਇੱਕ ਵੀ ਦੇ ਸਕਦੀ ਆ, ਦੋ ਵੀ ਦੇ ਸਕਦੀ ਆ, ਤਿੰਨ ਵੀ ਦੇ ਸਕਦੀ ਆ।
ਹੂੰ ਆਹ ਬੱਕਰੀ ਛੱਡ ਤਾਂ ਦਿੱਤੀ ਬਾਈ, ਬੱਕਰੀ ਉਹ ਭੱਜੀ ਫਿਰਦੀ ਆ, ਮੈਨੂੰ ਲੱਗਦਾ ਬੰਨੀ ਤਾਂ ਹੋਊਗੀ ਬਾਈ ਨੇ ਵੀ ਬੱਕਰੀ ਫਿਰਨ ਤੁਰਨ ਦੀ ਸ਼ੌਕੀਨ ਲੱਗਦੀ ਹੈ ਹਨਾ, ਚਰਨ ਚੁਰਨ ਦੀ ਸ਼ੌਕੀਨ ਲੱਗਦੀ ਆ, ਇੱਥੋਂ ਪਤਾ ਵੀ ਲੱਗਦਾ ਬੱਕਰੀ ਤੁਰਦੀ ਆ ਬਾਈ, ਸੋਹਣੀ ਵੀ ਲੱਗਦੀ ਆ ਬੱਕਰੀ ਆ।
ਹਾਂ ਵੀਰੇ। ਹਾਂ,
ਗਾਨੀ ਗੱਪੇ ਬਹੁਤ ਪਾ ਰੱਖੇ ਨੇ ਬਾਈ ਨੇ ਨਾ, ਸੁਨੱਖੀ ਵੀ ਹੈਗੀ ਆ ਬੱਕਰੀ।
ਸੁਨੱਖੀ ਆ ਬੱਕਰੀ ਵੀਰੇ। ਹਾਂ ਵੀਰੇ, ਉਹ ਵੇਚਤੀ ਵੀਰੇ।
ਠੀਕ ਹੈ। ਇਹ ਇਹਦੇ ਵੀ ਛੇ ਦੰਦ ਹੋ ਗਏ, ਇਹ ਅੱਠ ਦੰਦ ਕਿਵੇਂ ਹੋ ਗਈ?
ਇਹ ਅੱਠ ਦੰਦ ਆ ਵੀਰੇ। ਬਸ ਵੀਰੇ ਕੋਈ ਦੰਦ ਲਾ ਗਈ, ਕੋਈ ਮਤਲਬ ਕਿ ਉਹ ਹੋ ਗਈ।
ਅੱਛਾ, ਇਹ ਅੱਠ ਹੋ ਗਈ, ਲੈ ਇਹ ਛੇ,
ਛੇ ਹੀ ਆ ਵੀਰੇ ਵੀ,
ਛੇ ਹੀ ਹੈ ਵੀ, ਧੱਕੇ ਨਾਲ ਹੀ ਅੱਠ ਬਣਾਤੀ ਸੀ।
ਛੇ ਹੀ ਆ ਵੀਰੇ ਵੀ।
ਠੀਕ ਆ, ਉਹ ਤਾਂ ਦੇਖ ਰਿਹਾ ਵੀ ਐ ਕਿਵੇਂ ਹੋ ਗਿਆ ਕੰਮ।
ਹਾਂ
ਸਹੀ ਗੱਲ ਆ। ਅੱਸੀ ਹਜ਼ਾਰ ਹੈ।
ਹਾਂ ਵੀਰੇ,
ਤੇ ਉਹ ਉਹਦਾ
ਉਹ ਵੀਰੇ ਵਿਕ ਗਈ ਆ, ਮੁੱਲ ਕਰਦੇ ਉਹਦਾ ਪਚਵੰਜਾ ਹਜ਼ਾਰ ਰੁਪਈਆ,
ਹੂੰ ਹੂੰ ਵੇਚੀ ਕਿੰਨੇ ਦੀ ਆ?
ਵੇਚੀ ਚਾਲੀ ਹਜ਼ਾਰ ਰੁਪਏ ਦੀ ਆ ਵੀਰੇ।
ਨਾਲ ਵੀ ਹੈ ਕੁਛ ਕੱਲੀ ਇਹ?
ਕੱਲੀ ਸੂਣ ਵਾਲੀ ਆ ਵੀਰੇ।
ਪੱਕੀ ਗੱਲ ਇੰਨੇ ਦੀ ਵਿਕੀ?
ਹਾਂ ਵੀਰੇ,
ਪੱਕੀ ਗੱਲ ਆ?
ਪੱਕੀ ਵੀਰੇ ਯਾਰ, ਆਹ ਬੰਦੇ ਨੇ ਇੱਥੇ ਕੋਲ ਹੀ ਸੌਦਾ ਕਰਾਇਆ, ਵੀਡੀਓ ਤੇ ਹੀ ਹੋਇਆ ਵੀਰੇ।
ਅੱਛਾ, ਚਾਲੀ ਹਜ਼ਾਰ।
ਹਾਂ ਵੀਰੇ,
ਹੂੰ ਗੱਭਣ ਕਿੰਨੇ ਮਹੀਨੇ? ਚਾਰ ਮਹੀਨੇ, ਸਾਢੇ ਤਿੰਨ ਮਹੀਨੇ।
ਸਾਢੇ ਤਿੰਨ ਮਹੀਨੇ। ਹਾਂ ਵੀਰੇ, ਪੂਰੇ ਕੱਦ ਕਾਠ ਦੀ ਆ ਬੱਕਰੀ ਵੀਰੇ।
ਹੂੰ ਹਲੇ ਭਾਰੀ ਹੋਊਗੀ ਹੌਲੀ ਹੌਲੀ।
ਹਾਂ, ਹਜੇ ਤਾਂ ਨਿੱਤਰੂਗੀ ਬੱਕਰੀ।
ਛੱਡ ਦੇ ਫਿਰ ਇਹਨੂੰ ਵੀ, ਇਹ ਤਾਂ ਵਿਕੀ ਹੋਈ ਹੈਗੀ।
ਹਾਂ ਵੀਰੇ, ਦੋ ਦੋ ਬੱਚਿਆਂ ਵਾਲੀਆਂ ਵੀ ਹੈਗੀਆਂ ਬੱਕਰੀਆਂ, ਦੋ ਦੋ ਬੱਚਿਆਂ ਵਾਲੀਆਂ।
ਕਿੰਨੇ ਬੱਚਿਆਂ ਵਾਲੀਆਂ? ਉਹ ਕਿੰਨੇ ਮੁੱਲ ਵਾਲੀਆਂ ਨੇ?
ਮੁੱਲ ਵੀਰੇ ਬੱਤੀ ਹਜ਼ਾਰ ਤੋਂ ਸਟਾਰਟ ਆ, ਬਾਕੀ ਮੌਕੇ ਤੇ ਹੋ ਜੂ ਘਾਟ ਬਾਅਦ।
ਠੀਕ ਹੈ।
ਹਾਂ, ਇਹਦੇ ਮਗਰ ਦੋ ਬੱਚੇ ਨੇ ਵੀਰੇ,
ਇਹਦੇ ਮਗਰ ਹੂੰ
ਦੋ ਬੱਚੇ ਨੇ, ਦੋਨੇ ਬੱਕਰੇ ਨੇ।
ਦੋਨੇ ਬੱਕਰੇ,
ਹਾਂ ਵੀਰੇ,
ਮੁੱਲ ਬੱਤੀ ਬੱਤੀ ਹਜ਼ਾਰ।
ਮੁੱਲ ਬੱਤੀ ਹਜ਼ਾਰ ਰੁਪਈਆ ਵੀਰੇ।
ਕਿੱਡੇ ਕਿੱਡੇ ਬੱਚੇ ਨੇਗੇ?
ਬੱਚੇ ਵਾਹਵਾ ਨੇ ਵੀਰੇ, ਇਹਦੇ ਤਾਂ ਹੈਗੇ ਨੇ ਵੀਹ ਪੱਚੀ ਦਿਨਾਂ ਦੇ ਬੱਚੇ।
ਵੀਹ ਪੱਚੀ ਦਿਨ ਦੇ ਬੱਚੇ।
ਹਾਂ, ਉਹ ਪੱਠ ਕੱਲੀ ਆ ਵੀਰੇ, ਉਹਦਾ ਪੰਦਰਾਂ ਹਜ਼ਾਰ ਰੁਪਈਆ ਮੰਗਿਆ ਵੀਰੇ।
ਉਹ ਪੱਠ ਕਿਹੜੀ ਨਾਲ ਫਿਰ? ਉਹਦਾ ਕੀ ਮੰਗਿਆ? ਨਿੱਕੀ ਦਾ ਬਾਹਲੀ ਨਹੀਂ ਹੋਈ ਟੈਟ?
ਹਾਂ ਵੀਰੇ, ਖੀਰੀ ਆ।
ਠੀਕ ਹੈ।
ਹਾਂ, ਇਹਦੇ ਮਗਰ ਦੋ ਬੱਚੇ ਨੇ ਵੀਰੇ, ਭਲੂਣ ਸੂਈ ਆ ਹਜੇ।
ਹਾਂ ਹਾਂ, ਇਹਦਾ ਮੁੱਲ
ਇਹਦਾ ਮੁੱਲ ਤੀਹ ਹਜ਼ਾਰ ਰੁਪਈਆ ਵੀਰੇ।
ਤੀਹ ਹਜ਼ਾਰ।
ਹਾਂ ਵੀਰੇ,
ਠੀਕ ਹੈ, ਇਹਦਾ ਤੀਹ ਹਜ਼ਾਰ। ਦੋ ਬੱਚੇ ਨੇ, ਬੱਚੇ ਤਾੜ ਰੱਖੇ ਨੇ।
ਹਾਂ ਵੀਰੇ, ਹਾਂ ਬੱਚੇ ਅੰਦਰ ਨੇ ਵੀਰੇ, ਫਿਰ ਬਾਹਰ ਠੰਡ ਆ ਗਈ ਤਾਂ ਕਰਕੇ।
ਸਹੀ ਗੱਲ ਆ।
ਇਹਦੇ ਮਗਰ ਦੋ ਬੱਚੇ ਨੇ ਵੀਰੇ,
ਹੂੰ
ਇਹਦਾ ਮੁੱਲ ਬੱਤੀ ਹਜ਼ਾਰ ਰੁਪਈਆ ਵੀਰੇ।
ਦੋ ਦੋ ਬੱਚੇ ਵਾਲੀਆਂ ਆਉਣ ਲੱਗ ਗਈਆਂ ਹੁਣ। ਲੈ ਵੀ ਸੂਏ ਚੱਲ ਪਏ ਨਾ, ਸੂਏ ਚੱਲ ਪਏ ਤੇ ਜਾਨਵਰ ਆਉਣ ਲੱਗ ਗਏ, ਸੂਈਆਂ ਬੱਕਰੀਆਂ।
ਹਾਂ ਵੀਰੇ, ਹੁਣ ਸੂਆ ਚੱਲ ਪਿਆ ਵੀਰੇ।
ਆ ਗੱਭਣ ਕੀ ਨਿੱਕੀ ਜੀ?
ਇਹ ਗੱਭਣ ਨੇ ਵੀਰੇ, ਦੋ ਦੋ ਦੰਦ ਨੇ ਪੱਠਾਂ।
ਓਹੋ, ਇਹ ਦੋਵੇਂ ਪੱਠਾਂ। ਇਹਨਾਂ ਦਾ ਕੀ ਮੰਗਿਆ ਹੈਗਾ
ਹਾਂ, ਇਹਨਾਂ ਦਾ ਛੱਤੀ ਹਜ਼ਾਰ ਰੁਪਈਆ ਮੰਗਿਆ ਵੀਰੇ।
ਦੋਵਾਂ ਦਾ? ਦਿਖਾ ਬਈ ਉਹ ਲਵੇ ਲਾ ਕੇ।
ਹਾਂ ਵੀਰੇ,
ਦੋ ਦੋ ਦੰਦ ਤੇ ਦੋਵੇਂ ਗੱਭਣਾਂ, ਤਿੰਨ ਤਿੰਨ ਮਹੀਨੇ ਦੇ ਕਿਵੇਂ?
ਚਾਰ ਚਾਰ ਮਹੀਨਿਆਂ ਦੀਆਂ ਨੇ ਵੀਰੇ।
ਚਾਰ ਚਾਰ ਮਹੀਨੇ ਦੀਆਂ।
ਹਾਂ ਵੀਰੇ, ਇਹਦੇ ਮਗਰ ਦੋ ਬੱਚੇ ਸੀ ਵੀਰੇ, ਉਹਨਾਂ ਤੇ ਲੱਗ ਗਿਆ ਵੀਰੇ, ਉਹਨਾਂ ਤੇ ਲੱਗਿਆ ਬੱਤੀ ਹਜ਼ਾਰ ਰੁਪਈਆ।
ਠੀਕ ਹੈ। ਲੱਗਿਆ ਉਹਨਾਂ ਤੇ ਕੁਛ? ਕਿੰਨਾ ਆਏ ਤੇ
ਇਹਦੇ ਦੋ ਬੱਚੇ ਸੀ ਵੀਰੇ, ਇੱਕ ਮਰ ਗਿਆ ਅੱਜ। ਇਹਦਾ ਤੀਹ ਹਜ਼ਾਰ ਮੁੱਲ ਕਰਦੇ ਆ ਵੀਰੇ, ਤੀਹ ਹਜ਼ਾਰ।
ਇਹਦੇ ਨਾਲ ਕਿੰਨਾ? ਜ਼ਿਆਦਾ ਨਹੀਂ ਹੋ ਜੂ ਕੰਮ ਟਾਈਟ?
ਉਹਦਾ ਬਾਕੀ ਮੌਕੇ ਤੇ ਹੋ ਜਾਊਗਾ ਜੀ, ਆਪਾਂ ਨੂੰ ਕਿਹੜਾ ਤੀਹ ਗਣਾਉਣ ਹੀ ਲੱਗਾ ਅਗਲਾ।
ਠੀਕ ਹੈ, ਚੰਗਾ ਬਈ। ਹੈਂ, ਆਇਓ ਬਈ, ਆਪਣੇ ਕੋਲ ਆਏ ਨੇਗੇ ਬਾਈ ਸਰਪੰਚ ਸਾਹਿਬ।
ਚੰਗਾ।
ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ।
ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ ਗੱਲਬਾਤ ਆ। ਲੈ ਬੱਕਰੀ ਦਿਖਾਉਣੇ ਤੁਹਾਨੂੰ ਮੈਂ ਅੱਜ, ਤੁਹਾਨੂੰ ਵੱਡੀ ਪੇਟੀ ਦੀਆਂ ਬੱਕਰੀਆਂ ਦਿਖਾ ਰਿਹਾਂਗੇ। ਲਗਭਗ ਜਿਹੜੀ ਪਹਿਲਾਂ ਬੱਕਰੀਆਂ ਦਿਖਾਈ ਨੇ ਸੇਮ ਸੇਮ ਉਹ ਚੀਜ਼ ਆਪਾਂ ਤੁਹਾਨੂੰ ਦਿਖਾ ਦਾਂਗੇ। ਬੱਕਰੀ ਦੀ ਕੱਦ ਕਾਠ ਜ਼ਰੂਰ ਛੋਟਾ ਹੈਗਾ, ਪਰ ਫਿਰ ਵੀ ਐਂ ਕਹਦੀ ਉਨਾ ਛੋਟਾ ਨਹੀਂ ਹੈਗਾ, ਨਾਰਮਲ ਬੱਕਰੀ ਦੇ ਬਰਾਬਰ ਹੈਗਾ।
ਫੇਰ ਵੀ ਵੱਡੀ ਪੇਟੀ ਕਰਕੇ ਲੱਗਦੀ ਹੈ ਜੀ, ਵੈਸੇ ਸੈਂਤੀ ਪਲੱਸ ਕੱਦ ਹੈ ਫਿਰ।
ਹਾਂ, ਸੈਂਤੀ ਪਲੱਸ ਹੈ ਨਾ, ਸਹੀ ਗੱਲ ਵੀ ਉਨਾ ਛੋਟਾ ਕੱਦ ਨਹੀਂ ਹੈਗਾ।
ਹਾਂਜੀ ਹਾਂਜੀ
ਸੈਂਤੀ ਬੱਕਰੀ ਨਾਰਮਲ ਬੱਕਰੀ ਤੋਂ ਵੀ ਉੱਪਰ ਹੈਗਾ ਕੱਦ।
ਹਾਂਜੀ
ਜੇ ਆਪਾਂ ਕਹਦੇ ਵੀ ਚਾਲੀ ਇੰਚ, ਉਹ ਥੋੜਾ ਜਿਹਾ ਆਊਟ ਗੱਲ ਹੋ ਜਾਊਗੀ।
ਹਾਂਜੀ, ਕਿਉਂਕਿ ਵਜਨ ਵੱਧ ਕਰਕੇ ਥੋੜ੍ਹੀ ਜਿਹੀ ਊਂ ਵੀ ਮਤਲਬ।
ਹੂੰ ਕੀ ਲੱਗਦਾ ਸਰਪੰਚ ਸਾਹਿਬ, ਹੋਊਗੀ ਸੱਤਰ ਪਚੱਤਰ ਕਿਲੋ ਦੀ ਬੱਕਰੀ?
ਹਾਂਜੀ, ਹੋਣੀ ਚਾਹੀਦੀ ਸੱਤਰ ਪਝੱਤਰ ਕਿੱਲੋ ਦੀ ਹੈ।
ਕਿਵੇਂ ਰਿਕਾਰਡ ਰਿਹਾ ਬੱਕਰੀ ਦਾ ਪਹਿਲਾਂ ਪੇਟੀ ਨੂੰ ਦੇਖਦਿਆਂ ਹੋਇਆਂ?
ਰਿਕਾਰਡ ਬਹੁਤ ਵਧੀਆ ਜੀ, ਮੰਨ ਲਓ ਵੀ ਤਿੰਨ ਸੂਏ ਸੂਈ ਹੈ ਜੀ ਮੇਰੇ ਕੋਲੇ, ਤਿੰਨੇ ਸੂਏ ਨੇ ਤਿੰਨ ਤਿੰਨ ਬੱਚੇ ਦਿੱਤੇ ਆ।
ਤੁਹਾਡੇ ਕੋਲੇ ਗੱਭਣ ਲਈ ਸੀਗੀ?
ਹਾਂਜੀ। ਇਹ ਦਿੱਤੀ ਤਾਂ ਗੱਭਣ ਕਹਿ ਕੇ ਸੀਗੀ ਜੀ, ਪਰ ਸੀ ਖਾਲੀ।
ਹਾਂ।
ਤੇ ਉਦੋਂ ਬਾਅਦ ਆਪਾਂ ਆਪ ਭਰਵਾਈ ਸੀ ਘਰੇ, ਤੇ ਤਿੰਨ ਬੱਚੇ ਦਿੱਤੇ ਜੀ ਇਹਨੇ।
ਹੂੰ ਹੂੰ
ਦੂਜੀ ਵਾਰ ਵੀ ਤਿੰਨ ਦਿੱਤੇ, ਤੀਜੀ ਵਾਰ ਵੀ ਤਿੰਨ ਦਿੱਤੇ, ਐਤਕੀ ਪ੍ਰਮਾਤਮਾ ਦੇ ਹੱਥ ਹੈ ਜੀ ਦੇਖੋ।
ਤਿੰਨ ਸੂਏ ਯਾਨੀ ਕਿ ਲਾਏ ਲੈ ਲਏ, ਤਿੰਨ ਬੱਚੇ, ਤਿੰਨ ਤੇ ਤਿੰਨ ਨੌ ਬੱਚੇ ਹੋ ਗਏ।
ਹਾਂਜੀ, ਤਿੰਨ ਤਿੰਨ ਬੱਚੇ ਦਿੱਤੇ ਨੇ। ਹਾਂਜੀ ਹਾਂਜੀ, ਨੌ ਬੱਚੇ ਹੋ ਗਏ।
ਸੋ ਵਧੀਆ ਰਹੇ ਨੇ, ਹੈਲਦੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ।
ਹਾਂਜੀ।
ਇਸ ਵਾਰ ਕੀ ਲੱਗਦਾ ਫਿਰ?
ਲੱਗਦਾ ਤਾਂ ਹੀ ਆ ਜੀ, ਦੇਖੋ ਵੀ ਵਜਨ ਦੇ ਹਿਸਾਬ ਨਾਲ ਤੇ ਪੇਟੀ ਦੇ ਹਿਸਾਬ ਨਾਲ ਵੀ ਬੱਚੇ ਤਿੰਨ ਹੀ ਦੇਊਗੀ।
ਹੂੰ ਦੰਦਾਂ ਦੀ ਕਿਵੇਂ, ਲਾਏ ਤਾਂ ਨਹੀਂ ਗਏ?
ਫੇਰ ਅੱਗੇ ਦੇਖੋ ਜੀ ਪ੍ਰਮਾਤਮਾ ਦੀ ਮਰਜ਼ੀ। ਦੰਦ ਥੋੜੇ ਥੋੜੇ ਲਾਏ ਆ ਜੀ, ਹੁਣੀ ਲਾਏ ਆ, ਮੰਨ ਲਓ ਜ਼ਿਆਦਾ ਨਹੀਂ ਹੈਗੇ।
ਹੂੰ
ਆ ਦੇਖੋ ਪੂਰੇ ਮੰਨ ਲਾ ਵੀ ਉਹ ਮਾੜਾ ਜਿਹਾ ਕੱਲੀਆਂ ਕਲੂੰਬ।
ਹਾਂ, ਖਾਂਦੀ ਪੀਂਦੀ ਹੈਗੀ, ਓਕੇ ਆ?
ਹਾਂ, ਪੂਰਾ ਓਕੇ ਜੀ, ਜਮਾ ਹੜੱਪੇ ਭਰਦੀ ਜਮਾ ਗਮਾਰੇ ਵਾਲੇ ਹੜੰਬੇ ਵਾਂਗੂ।
ਠੀਕ ਹੈ। ਇਹ ਤੋਰਿਓ ਮੜਾ ਇਹਨੂੰ, ਲੈ ਤੋਰ ਕੇ ਦਿਖਾਉਂਦੇ ਆ ਗੱਲਬਾਤ। ਓਕੇ ਹੈ। ਲਿਆਓ ਜੀ, ਲਿਆਓ ਰਾਂ ਨੂੰ। ਦੁੱਧ ਬਾਅਦ ਫਿਰ ਤਿੰਨ ਬੱਕਰੇ ਰਜਾਉਂਦੀ ਹੈ ਜੀ ਬੱਚੇ,
ਹਾਂਜੀ, ਬੱਚੇ ਰਜਾ ਕੇ ਵੀ ਦੁੱਧ ਮੰਨ ਲਾ ਵੀ ਬਚ ਰਹਿੰਦਾ।
ਕੱਢਣਾ ਪੈਂਦਾ।
ਹਾਂਜੀ, ਕੱਢਣਾ ਪੈਂਦਾ ਦੁੱਧ।
ਅੱਛਾ, ਯਾਨੀ ਕਿ ਦੁੱਧ ਪੱਖੋਂ ਚੰਗੀ ਆ, ਲੇਵਾ ਹੈਗਾ ਗਾ ਥੱਲੋਂ ਨਾ, ਥਣ ਵਗੈਰਾ ਬਹੁਤ ਚੰਗੇ ਨੇ, ਥੱਲੇ ਲੱਗਣ ਵਾਲੇ ਹੋ ਜਾਂਦੇ ਨੇ ਥਣ।
ਹਾਂਜੀ ਹਾਂਜੀ, ਪੂਰਾ ਜੀ ਪੂਰਾ। ਜਮਾ ਜੀ ਥੱਲੇ ਲੱਗਣ ਵਾਲੇ ਹੋ ਜਾਂਦੇ ਆ। ਤੇ ਮੰਨ ਲਓ ਤੁਸੀਂ ਐ ਮੰਨ ਲਓ ਵੀ ਜਦੋਂ ਜਮਾ ਜਿਵੇਂ ਅੱਜ ਸੂਣਾ ਇਹਨੇ, ਤਾਂ ਉਸ ਦਿਨ ਇਹਨੂੰ ਬੈਠਣ ਦੀ ਵੀ ਦਿੱਕਤ ਆਉਂਦੀ ਹੈ ਸਾਨੂੰ।
ਠੀਕ ਹੈ, ਸਹੀ ਗੱਲ ਆ।
ਹਾਂਜੀ।
ਮੁੱਲ ਕਿਆ ਕੀਤਾ ਫਿਰ ਅੱਜ ਇਹਦਾ?
ਮੁੱਲ ਲੈਣ ਦੇਣ ਹੀ ਕਰਦੇ ਜੀ ਪੰਤਾਲੀ ਹਜ਼ਾਰ ਰੁਪਈਆ।
ਜਮਾ ਸਹੀ, ਜਮਾ ਸਹੀ ਮੁੱਲ ਕੀਤਾ ਬਾਈ, ਲੈਣ ਦੇਣ ਕਹਿੰਦੇ ਪੰਤਾਲੀ ਹਜ਼ਾਰ, ਬਾਕੀ ਥੋੜਾ ਬਹੁਤਾ ਹੋ ਜਾਊਗਾ, ਇਹੀ ਜੀ ਗੱਲ ਨਹੀਂ ਸਰਪੰਚ ਸਾਹਿਬ।
ਹਾਂਜੀ ਹਾਂਜੀ ਹਾਂਜੀ, ਚਲੋ ਉਹ ਮੌਕੇ ਦੀ ਗੱਲ ਆ ਹਨਾ, ਉਹੋ ਜਿਹਾ ਹੋ ਜੂ।
ਹਾਂ, ਕਈ ਵਾਰ ਰੇਟ ਉਹ ਜਿਹਾ ਹੋ ਜਾਂਦਾ ਨਾ। ਵੈਸੇ ਲੱਗਿਆ ਵੀ ਹੈਗਾ ਕੁਛ, ਐਂ ਦੱਸੋ।
ਬਾਕੀ ਮੂੰਹ ਮਾ ਇਹਦੇ ਦੇਖੋ ਜੀ, ਐਵੇਂ ਝੂਠ ਨਹੀਂ ਮਾਰਦੇ ਆਪਾਂ ਹਨਾ। ਮੈਂ ਪਹਿਲਾਂ ਇਹਦੀ ਵੀਡੀਓ ਵੀ ਬਣੀ ਹੋਈ ਹੈ, ਉਦੋਂ ਲੈ ਕੇ ਆਇਆ ਸੀ ਮੈਂ।
ਹਾਂ ਹਾਂ
ਉਦੋਂ ਸਾਡਾ ਫਰਕ ਕੀ ਰਹਿ ਗਿਆ ਇਹਦੇ ਨਾਲ, ਮੈਂ ਉਦੋਂ ਬੱਚੇ ਲੈ ਕੇ ਆਇਆ ਸੀਗਾ।
ਹਾਂ
ਉਹ ਬੰਦਾ ਬਸ ਮੇਰੀ ਆਦਤ ਇਹ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੰਦਾ ਕਿ ਮੈਂ ਬੱਚੇ ਘੱਟ ਤੋੜ ਕੇ ਰਾਜੀ ਹਾਂ ਨਾਲੋਂ।
ਹਾਂ ਹਾਂ
ਮੈਂ ਨਾਲ ਬੱਚੇ ਦਿੰਦਾ ਸੀ, ਉਹਨੇ ਕੱਲੀ ਬੱਕਰੀ ਦਾ ਸੈਂਤੀ ਹਜ਼ਾਰ ਰੁਪਇਆ ਲਾਇਆ ਸੀਗਾ, ਕੱਲੀ ਬੱਕਰੀ ਦਾ।
ਕੱਲੀ ਬੱਕਰੀ ਦਾ?
ਮੈਂ ਉਹਨੂੰ ਕਿਹਾ ਸੀ ਉਦੋਂ ਨਾ ਗੱਭਣ ਹੈ ਨਹੀਂ ਸੀਗੀ ਜੀ ਉਦੋਂ, ਮੰਨ ਲਓ ਵੀ ਲੱਗੀ ਸੀ ਦਿਨਾਂ ਦੀ ਆਪਾਂ ਕਹਿ ਸਕਦੇ, ਪਰ ਗਰੰਟੀ ਕੋਈ ਨਹੀਂ ਸੀਗੀ।
ਗੱਬਣ ਵੀ ਹੈ ਨਹੀਂ ਸੀ? ਹੂੰ ਹਾਂ।
ਤੇ ਉਹ ਫਿਰ ਮੈਂ ਕੱਲੀ ਦਿੱਤੀ ਨਹੀਂ ਜੀ, ਬਸ ਆਹੀ ਫਰਕ ਰਹਿ ਗਿਆ।
ਤੁਸੀਂ ਕਿੰਨੇ ਦੀ ਲਈ ਸੀ?
ਇਹ ਮੈਂ ਲਈ ਸੀਗੀ ਜੀ ਅੱਜ ਤੋਂ ਤਿੰਨ ਸਾਲ ਪਹਿਲਾਂ ਸਤਾਈ ਹਜ਼ਾਰ ਦੀ।
ਸਤਾਈ ਹਜ਼ਾਰ ਦੀ ਗੱਬਣ?
ਹਾਂਜੀ। ਉਹ ਗੱਭਣ ਕਹਿ ਕੇ ਦਿੱਤੀ ਸੀਗੀ ਜੀ, ਫੰਡਰ ਨਿਕਲੀ ਹੈ।
ਗੱਬਣ ਕਹਿ ਕੇ ਲਈ ਸੀ, ਫੰਡਰ, ਸਹੀ ਗੱਲ ਆ। ਸਤਾਈ ਹਜ਼ਾਰ ਦੀ, ਠੀਕ ਹੈ।
ਹਾਂਜੀ ਹਾਂਜੀ।
ਘਾਟੇ ਦਾ ਸੌਦਾ ਤਾਂ ਨਹੀਂ ਰਿਹਾ ਇਹ?
ਨਹੀਂ, ਕੋਈ ਘਾਟੇ ਦਾ ਸੌਦਾ ਨਹੀਂ ਹੈਗਾ ਜੀ।
ਆਓ ਕੇਰਾਂ ਤਾਂ ਐਂ ਲੱਗਿਆ ਵੀ ਖਾਲੀ ਨਿਕਲ ਗਈ, ਉਦੋਂ ਤਾਂ ਲੱਗਿਆ ਹੋਊ ਤੁਹਾਨੂੰ।
ਹਾਂ, ਉਦੋਂ ਤਾਂ ਲੱਗਿਆ ਜੀ, ਉਦੋਂ ਗੁੱਸਾ ਵੀ ਆਇਆ ਵੀ ਸਾਵੇਂ ਬੰਦੇ ਸੀ ਹਨਾ ਜਿਨ੍ਹਾਂ ਤੋਂ ਲਈ ਸੀਗੀ, ਤੇ ਕਹਿ ਕੇ ਦਿੱਤੀ ਵੀ ਮੰਨ ਲਓ ਗੱਭਣ ਹੈ, ਪਰ ਨਿਕਲੀ ਖਾਲੀ ਜੀ।
ਅੱਛਾ। ਹੂੰ ਹੂੰ।
ਉਹ ਵੀ ਚਲੋ ਐਂ ਵੀ ਜੇ ਤਾਂ ਤੁਰਤ ਪੈਰ ਹੀ ਪਤਾ ਲੱਗ ਜੇ ਫੇਰ ਵੀ ਘੱਟੋ ਘੱਟ ਤਿੰਨ ਮਹੀਨੇ ਬਾਅਦ ਜਾ ਕੇ ਘਰੇ ਦੁਬਾਰਾ ਬੋਲ ਪਈ ਜੀ।
ਸਹੀ ਗੱਲ ਆ। ਠੀਕ ਹੈ,
ਹਾਂਜੀ, ਫਿਰ ਉਦੋਂ ਐਂ ਜੇ ਲੱਗਦਾ ਹਨਾ ਵੀ ਪਤਾ ਨਹੀਂ ਆਪਾਂ ਨਹੀਂ ਝੂਠ ਮਾਰਦੇ ਕਿਸੇ ਕੋਲੇ, ਹਰੇਕ ਬੰਦਾ ਜਮਾਂ ਖਾਸ ਬੰਦੇ, ਕਈ ਬੰਦੇ ਇਹੋ ਜਿਹੇ ਆ ਜੀ, ਆਪਾਂ ਨਾਂ ਤਾਂ ਲੈਂਦੇ ਨਹੀਂ ਹੁਣ, ਮੂੰਹੋਂ ਮੰਗਵੇਂ ਪੈਸੇ ਦਿੱਤੇ ਆਪਾਂ, ਇੱਕ ਚਵਾਨੀ ਵੀ ਨਹੀਂ ਘਟਾਈ ਵਿੱਚੋਂ।
ਵੀ ਹਰੇਕ ਬੰਦਾ ਆਪਦੇ ਵਰਗਾ ਹੀ ਆ। ਹਾਂ ਲੈ ਯਾਰ, ਵੀਡੀਓ ਚੱਲਦੀ ਵਿੱਚ ਕਹਿ ਦਈਏ, ਬਹੁਤ ਵੀਰ ਫੋਨ ਕਰਕੇ ਆ ਜਾਂਦੇ ਨੇ।
ਹਾਂਜੀ ਹਾਂਜੀ
ਜੇ ਤੁਸੀਂ ਕਹੋ ਵੀ ਮੇਰੇ ਤੇ ਵੀ ਨਾ ਯਕੀਨ ਕਰਿਓ, ਮੈਂ ਵੀਡੀਓ ਬਣਾਉਣਾ, ਮੇਰੇ ਤੇ ਵੀ ਯਕੀਨ ਨਾ ਕਰਿਓ, ਦੂਜੇ ਤੇ ਤਾਂ ਕਰਨਾ ਕੀ ਆ। ਕੋਈ ਨਾ ਖਰੀਦਣਾ ਵੇਚਣਾ, ਸਿੱਧੀ ਗੱਲ ਆ ਮੇਰੇ ਕੋਲੇ। ਆਪਾਂ ਇਹ ਗੱਲ ਠੋਕ ਕੇ ਕਹਿੰਦੇ ਆ, ਕੋਈ ਵਪਾਰ ਤੁਸੀਂ ਖਰੀਦਣਾ, ਪੈਸੇ ਲਾਉਣੇ ਨੇ, ਆਪਦਾ ਆਪ ਨਿਗਾਹ ਮਾਰੋ। ਸਹੀ ਗੱਲ ਆ ਜੀ, ਇਹ ਚੀਜ਼ ਕਹਿਣੀ ਵੀ ਬਣਦੀ ਆ, ਕਿਉਂਕਿ ਜੇ ਆਪਾਂ ਕਿੱਤੇ ਨੂੰ ਪ੍ਰਮੋਟ ਕਰਦੇ ਆ, ਕੋਈ ਆਉਂਦਾ ਖਰੀਦਣ ਦੇ ਲਈ, ਤਾਂ ਇਹ ਚੀਜ਼ ਬਹੁਤ ਜ਼ਰੂਰੀ ਹੋ ਜਾਂਦੀ।
ਹਾਂਜੀ ਜਮਾ ਜੀ।
ਭਾਈ ਤੁਸੀਂ ਆਪਣੇ ਪੈਸੇ ਲਾਉਣੇ ਨੇ ਤੇ ਆਪਦਾ ਦੇਖ ਕੇ ਖਰੀਦਣਾ, ਠੀਕ ਆ। ਤੇ ਇਹ ਬੱਕਰੀ ਦਾ ਰਿਕਾਰਡ ਸੋਹਣਾ ਰਿਹਾ ਹੈਗਾ ਨਾ।
ਬਾਕੀ ਹਾਂਜੀ, ਬਹੁਤ ਵਧੀਆ।
ਹੂੰ
ਮੰਨ ਲਓ ਵੀ ਹਰ ਸਾਲ ਜਦੋਂ ਵੀ ਮੰਨ ਲਓ ਬੱਕਰੇ ਬਹੁਤ ਟੌਪ ਦਾ ਮੰਨ ਕੇ ਚੱਲ ਬੱਕਰਾ ਜੀ, ਜਿਹੜੇ ਤੋਂ ਭਰਾਈ ਹੈ ਪੂਰੀ ਵਧੀਆ ਮੰਨ ਕੇ ਚੱਲ।
ਬੱਕਰੇ ਤੋਂ ਕਹੇ ਤੋਂ ਭਰਾਈ ਆ ਤੇ ਬੱਚੇ ਕਿਸ ਤਰ੍ਹਾਂ ਦਿੰਦੇ ਆ?
ਪਹਿਲਾਂ ਵੀ ਉਸੇ ਦੀ ਇੱਕ ਸੂਆ ਲਿਆ ਹੋਇਆ, ਮੈਂ ਤੁਹਾਨੂੰ ਦੱਸੇ ਵੀ ਉਹਦਾ ਬੱਕਰਾ ਵੇਚਿਆ, ਐਡਾ ਕੀ ਬੱਕਰਾ ਸੀਗਾ, ਚੌਦਾਂ ਹਜ਼ਾਰ ਦਾ ਦਿੱਤਾ ਆਪਾਂ, ਸਰਸੇ ਦੇ ਬੰਦੇ ਲੈ ਕੇ ਗਏ ਰੱਖਣ ਵਾਸਤੇ ਫਾਰਮ 'ਚ, ਨਵਾਂ ਕੰਮ ਕਰਿਆ ਸੀ ਉਹਨਾਂ ਨੇ।
ਹਾਂ, ਬਰੀਡ ਵਾਲੇ ਬੱਚੇ ਪੈਦਾ ਕਰੇ ਨੇ।
ਹਾਂਜੀ ਹਾਂਜੀ, ਬਹੁਤ ਸੋਹਣੇ ਬੱਚੇ, ਦੋ ਪੱਠਾਂ ਇਹਦੀਆਂ ਮੈਂ ਰੱਖ ਲਈਆਂ, ਤਾਂ ਹੀ ਬੱਕਰੀ ਸੇਲ ਕਰਦਾ।
ਠੀਕ ਹੈ, ਯਾਨੀ ਕਿ ਅੱਜ ਮੁੱਲ ਕੋ ਨਹੀਂ ਲੱਗਿਆ ਹੈਗਾ ਹਲੇ, ਅੱਜ ਤਾਂ ਨਹੀਂ ਮੁੱਲ ਲੱਗਿਆ ਹੈਗਾ।
ਹਾਂਜੀ ਹਾਂਜੀ। ਨਹੀਂ, ਅੱਜ ਤਾਂ ਆਈ ਲੇਟ ਆ ਜੀ ਅਸੀਂ, ਸਾਡਾ ਫਿਰ ਦੂਰ ਦੀ ਵਾਟ ਆ, ਕੁਛ ਧੁੰਦ ਪੈਂਦੀ ਕਰਕੇ ਆ ਕੇ ਬਸ ਚਾਹ ਹੀ ਪੀ ਕੇ ਹਟੇ ਜੀ ਹਲੇ।
ਅੱਛਾ, ਹਲੇ ਹੁਣੀ ਆਏ ਹੋਗੇ। ਠੀਕ ਹੈ, ਲੈ ਬੱਕਰੀ ਭਾਰੀ ਹੈ ਯਾਰ, ਬਹੁਤ ਸੋਹਣੀ ਹੈਗੀ।
ਹਾਂਜੀ, ਠੀਕ ਹੈ ਜੀ, ਧੰਨਵਾਦ।
ਠੀਕ ਹੈ ਸਰਪੰਚ ਸਾਹਿਬ, ਹੈ ਲੈ ਇੱਕੋ ਇੱਕ ਨਗ ਦਿਖਾ ਰਹੇ ਤੁਹਾਨੂੰ। ਠੀਕ ਹੈ ਜੀ।
ਠੀਕ ਹੈ ਜੀ, ਓਕੇ, ਧੰਨ।